ਤੁਸੀਂ ਪੰਥ ਦੇ ਇੱਕ ਮਹਾਨ ਗੁਰਸਿੱਖਾ ਜਿਹੜੇ ਚਿੱਤਰਕਾਰ ਉਹਨਾਂ ਵਿੱਚੋਂ شمار ਹੋ ਤੁਸੀਂ ਜੇ ਜੇ ਅਸੀਂ ਕਹੀ ਤੁਹਾਨੂੰ ਇਹ ਜਿਹੜੀ ਚਿੰਗ ਹੈ ਕਿੱਦਾਂ ਲੱਗੀ ਸੀ ਸਟਾਰਟ ਕਿੱਦਾਂ ਹੋਇਆ ਸੀ ਮੈਂ ਥੋੜਾ ਸਮਾ ਵਿਲਾ ਸੀ ਉਹਦੇ ਵਿੱਚ ਕੁਝ ਇੱਕ ਮਤਲਬ ਟ੍ਰਾਇੰਗਸ ਪੜਾਈਆਂ ਉਹ ਮੈਨੂੰ ਆਪ ਨੂੰ ਬੜੀਆਂ ਚੰਗੀਆਂ ਲੱਗੀਆਂ ਅੱਛਾ ਜੀ ਫਿਰ ਉਹਦੇ ਤੋਂ ਮੈਂ ਬਹੁਤ ਜਦੋਂ ਚੰਗਾ ਲੱਗਾ ਫਿਰ ਬੰਦ ਕਰ ਰਹੀ ਹੈ ਪਹਿਲਾਂ ਛੋਟੇ ਹੁੰਦੇ ਕੁਝ ਨਹੀਂ ਸੀ ਚੇ ਇਹ ਮਤਲਬ 11ਵੀਂ 12ਵੀਂ ਦੀ ਗੱਲ ਹੈ ਇਹਦੇ ਬਾਰੇ ਥੋੜਾ ਦੱਸ ਸਕਦੇ ਹੋ ਵੀ ਇਹ ਚਿੱਤਰ ਦੇ ਵਿੱਚ ਤੁਸੀਂ ਕਹਿਣਾ ਕੀ ਚਾਹੁੰਦੇ ਸੀ ਕਿ ਜਿਹੜਾ ਇਹ ਬਣਾਇਆ ਗਿਆ ਹੈਗਾ ਇਹ ਇਹ ਚਿੱਤਰ ਦਾ ਸਬਾਪਾ ਦੀਪ ਸਿੰਘ ਜੀ ਹੁਣੇ ਜਦੋਂ ੱੱਲੇ ਦਮਨਵਾ ਸਾਹਿਬ ਤੋਂ ਜੀ ਉਸ ਗੱਲ ਨੂੰ ਧਿਆਨ ਚ ਰੱਖ ਕੇ ਬਣਾਇਆ ਸੰਗੀਤ ਤੇ ਆਪਨੋ ਉਸਤਾਦ ਸੌਖਾ ਲੱਭ ਜਾਂਦੇ ਚਿੱਤਰਕਾਰੀ 'ਚ ਬੜਾ ਔਖਾ ਲੱਗਦਾ ਉਸਤਾਦ ਕੌਣ ਹੈ ਤੁਹਾਡਾ ਜੀ ਬੈ ਪੱਠੋ ਬੱਕਰੀ ਥਾਵਾਂ ਤੇ ਜੋ ਕੁਝ ਲੱਭਦਾ ਰਿਹਾ ਉਹ ਤੋਂ ਉਦੋਂ ਜੋ ਵੀ ਵੱਲ ਭਾਵੇਂ ਜੜੀਆਂ ਇੱਥੇ ਦੀਆਂ ਇਨਸਟਰਕਸ਼ਨਲ ਵੀਡੀਓਜ਼ ਹੁੰਦੀਆਂ ਆਰਟਿਸਟਾਂ ਦੀ ਉੱਥੋਂ ਲੈ ਕੇ ਕਿਸੇ ਨੂੰ ਮਿਲ ਕੇ ਜੇ ਕਿਸੇ ਨੇ ਕੁਝ ਦੱਸ ਦਿੱਤਾ ਜੀ ਤੁਹਾਡਾ ਸਭ ਤੋਂ ਪਿਆਰਾ ਚਿੱਤਰ ਜਿਹੜਾ ਤੁਹਾਡੇ ਬਹੁਤ ਕਲੋਜ਼ ਹੈ ਇੱਕ ਦੋ ਤਾਂ ਹੈਗੇ ਨੇ ਉਹ ਜੇ ਮੈਂ ਪਬਲਿਕ ਨਹੀਂ ਕੀਤੇ ਪਰ ਇੱਕ ਭਗਤਪੂਰਨ ਸਿੰਘ ਉਹਨਾਂ ਦਾ ਕੋਡ ਰੇਟ ਹੈ ਅੱਛਾ ਉਹ ਉਹ ਬਹੁਤ ਸੋਹਣਾ ਲੱਗਦਾ ਮੈਨੂੰ ਮੈਂ ਆਪ ਹੀ ਬਣਾਇਆ ਪਰ ਮੈਨੂੰ ਆਪ ਨੂੰ ਬੜਾ ਚੰਗਾ ਲੱਗਦਾ ਹੈ ਤੋ ਅਸੀਂ ਕਿ ਚਿੱਤਰਕਾਰ ਬਾਰੇ ਦੇਖਦੇ ਆ ਕੋਈ ਵੀ ਤੁਹਾਡੀ ਪੋਰਟਰੇਟ ਦੇ ਦੇਆ ਉਦੋਂ ਅਸੀਂ ਦੇਖਦੇ ਆ ਵੀ ਇਹ ਸਵਾਲ ਆਮ ਸੰਗਤਾਂ ਦੇ ਵੀ ਹੁੰਦਾ ਵੀ ਮਹਿੰਗੀ ਬਹੁਤ ਹੈ ਜੀ ਇਹ ਹੈ ਨਾ ਬੜੀ ਕੀਮਤੀ ਹੈ ਪਰ ਉਸ ਦੇ ਪਿੱਛੇ ਬੈਕਗ੍ਰਾਉਂਡ ਦੇ ਪਿੱਛੇ ਉਹਦੀ ਮਿਹਨਤ ਕਿੰਨੀ ਹੈ ਅੱਜ ਵੱਡੇ ਘੱਲੂ ਘਾਰੇ ਦੇ ਪੇਂਟਿੰਗ ਉਹ ਸ਼ੁਰੂ ਕੀਤੀ ਹੋਈ ਆ ਉਹ ਅਜੇ ਕੰਪਲੀਟ ਨਹੀਂ ਹੈ ਅਫਦਾਲੀ ਨੇ ਕਹਿਤਾ ਜੇ ਇਨਕਾਰ ਹੋਣਾ ਉਹਨਾਂ ਨੂੰ ਵੀ ਜਿਹੜੇ ਸਾਡੇ ਇੱਥੇ ਦੇ ਫੌਜੀ ਐ ਉਹਨਾਂ ਦੇ ਘਾਹ ਦੀਆਂ ਤੜਾਂ ਲਾ ਦੋ ਦਸਤਾਰ ਵੀ ਪਛਾਣ ਲਈਏ ਵੀ ਉਹਨਾਂ ਨੇ ਉਹ ਲੈ ਕੇ ਆਇਆ ਸੀ ਨਾ ਵੀ ਜਿਹੜਾ ਵੀ ਹਿੰਦੁਸਤਾਨੀ ਹੈ ਉਹ ਜਿਹੜਾ ਸਿੰਧ ਤੋਂ ਪਾਰ ਆਇਆ ਉਹ ਮਾਰਨਾ ਇਸ ਜੰਗ ਵਿੱਚ ਵੀ ਸਿੱਖਾਂ ਦੇ ਨਾਲ ਕੋਈ ਉਦਾਂ ਵੀ ਤੁਰਿਆ ਹੋਵੇ ਉਹ ਨਹੀਂ ਆਪਾਂ ਛੱਡਾਂ ਕਿੰਨਾ ਕੁ ਸਮਾਂ ਇੱਕ ਚਿੱਤਰ ਨੂੰ ਤੁਹਾਡੇ ਵੱਧ ਤੋਂ ਵੱਧ ਸਮਾਂ ਲੱਗਿਆ ਵੀ ਅੱਜ ਤੱਕ ਤੁਸੀਂ ਸੋਚੋ ਵੀ ਮੇਰੇ ਇਸ ਇੱਕ ਚਿੱਤਰ ਨੂੰ ਬਣਾਉਣ ਵੇਲੇ ਬਹੁਤ ਲੰਮਾ ਸਮਾਂ ਲੱਗਿਆ ਕੋਈ ਦੱਸ ਸਕਦੇ ਹੋ ਇਹ ਸਮਾਂ ਕਾਊਂਟ ਕਰਨਾ ਬਹੁਤ ਜ਼ਿਆਦਾ ਹੈ ਬੇਮਾਲਵਾ ਸਮਾਂ ਕਾਊਂਟ ਕਰ ਲਾਜੀਏ ਫਿਰ ਤਾਂ ਕੰਮ ਨਹੀਂ ਹੁੰਦਾ ਫਿਰ ਉਹ ਬਲਦਵਾ ਚ ਰਹਿਣਾ ਫਿਰ ਸਮਾਂ ਵੀ ਗਿਣਨਾ ਹੈ ਕਿੰਨਾ ਹੈ ਅਜੇ ਕਈ ਆਮ ਇਹ ਸਵਾਲ ਕਰਦੇ ਆ ਵੀ ਸਾਡੇ ਗੁਰੂ ਸਾਹਿਬਾਨ ਦੇ ਚਿੱਤਰ ਨਹੀਂ ਬਣਦੇ ਹੈਨਾ ਫਿਰ ਵੀ ਬਣਾਏ ਜਾਂਦੇ ਆ ਐਂਡ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ ਦੇਖੋ ਗੁਰੂ ਸਾਹਿਬ ਉਹਦੇ ਵੇਲੇ ਉਹ ਚਿੱਤਰ ਬਣਦੇ ਸੀ ਪਰ ਗੁਰੂ ਸਾਹਿਬ ਨੇ ਉਸ ਵੇਲੇ ਦੇ ਚਿੱਤਰ ਗੁਰੂ ਸਾਹਿਬ ਦੀ ਯਾਦ ਵਿੱਚ ਹੈਗੇ ਆ ਜੀ ਗੁਰੂ ਸਾਹਿਬ ਦੇ ਸਾਹਮਣੇ ਨਹੀਂ ਹੈਗੇ ਕੋਈ ਵੀ ਚਿੱਤਰ ਐ ਨਹੀਂ ਹੈ ਕਿ ਗੁਰੂ ਸਾਹਿਬ ਦੇ ਸਾਹਮਣੇ ਬਣਿਆ ਹੋਵੇ ਵੀ ਸਾਹਮਣੇ ਨਹੀਂ ਸਾਰੇ ਯਾਦ ਵਿੱਚ ਹੀ ਬਣੇ ਉਹਨਾਂ ਦੀ ਉਹਨਾਂ ਦੀ ਸਿਮਰਨ ਭਗਤੀ ਰਾਈ ਵੀ ਉਹਨਾਂ ਨੂੰ ਸਿਮਰਨ ਦਿਮਾਗ ਦੇ ਵਿੱਚ ਪਟਾ ਕੇ ਵੀ ਸਾਡੇ ਗੁਰੂ ਸਹਿਬਾਨ ਇਸ ਤਰ੍ਹਾਂ ਦੇ ਹੋਣਗੇ ਹਾਂਜੀ ਹਾਂ ਬੜੇ ਮਹਾਨ ਚਿੱਤਰ ਸਾਡੇ ਸਾਹਮਣੇ ਨੇ ਤੇ ਸਾਡੇ ਉਹ ਚਿੱਤਰਕਾਰ ਨੇ ਗੁਰਸਿੱਖ ਕੈਲਗਰੀ ਤੋਂ ਪਹੁੰਚੇ ਨੇ ਪਰਮ ਸਿੰਘ ਜੀ ਅੱਪਾ ਗੱਲਬਾਤ ਕਰਦੇ ਆਂ ਹਾਂਜੀ ਪਰਮ ਸਿੰਘ ਜੀ ਤੁਸੀਂ ਨਗਰ ਕੀਰਤਨ ਦੇ ਵਿੱਚ ਉੱਚੇ-ਚੇੇ ਤਰ ਤੋਂ ਕੈਨੇਡਾ ਤੋਂ ਇੱਥੇ ਪਹੁੰਚੇ ਹੋ ਪਹਿਲੇ ਦੱਸੋ ਮੈਸੇਜ ਕੀ ਦੇਣਾ ਹੈ ਮੈਸੇਜ ਤਾਂ ਆਪਾਂ ਜਦੋਂ ਕਿਸੇ ਵੀ ਇਸ ਤਰ੍ਹਾਂ ਦੇ ਜੋੜ ਮਿਲੇ ਜਾਂਦੇ ਆ ਕੋਈ ਹੈ ਕਿ ਆਪਾਂ ਗੁਰੂ ਨਾਲ ਜੁੜਨ ਵਾਲੀ ਗੱਲਬਾਤ ਨੂੰ ਕਰੀਏ ਤੇ ਗੁਰੂ ਸਾਹਿਬ ਦਾ ਹੀ ਮੈਸੇਜ ਤਾਂ ਜੀ ਕੋਈ ਸੁਣਨਾ ਚਾਹੀਦਾ ਅੱਛਾ ਤੁਹਾਡੇ ਜਿਹਨ ਦੇ ਵਿੱਚ ਤੁਸੀਂ ਪੰਥ ਦੇ ਇੱਕ ਮਹਾਨ ਗੁਰਸਿੱਖਾ ਜਿਹੜੇ ਚਿੱਤਰਕਾਰ ਉਹਨਾਂ ਵਿੱਚੋਂ شمار ਹੋ ਤੁਸੀਂ ਜੇ ਜੇ ਅਸੀਂ ਕਹੀ ਤੁਹਾਨੂੰ ਇਹ ਜਿਹੜੀ ਚਿੰਗ ਹੈ ਕਿੱਦਾਂ ਲੱਗੀ ਸੀ ਸਟਾਰਟ ਕਿੱਦਾਂ ਹੋਇਆ ਸੀ ਸਾਡੇ ਦੱਸ ਇਹ ਸਫਰ ਦੱਸ ਸਕਦੇ ਸਟਾਰਟ ਤਾਂ ਇਹ ਵੈਸੇ ਸਾਡੇ ਮਤਲਬ ਘਰੇ ਜਾਂ ਸਕੂਲ ਵਿੱਚ ਤਾਂ ਇਸ ਤਰ੍ਹਾਂ ਦਾ ਮਾਹੌਲ ਨਹੀਂ ਸੀ ਮੈਂ ਥੋੜਾ ਸਮਾ ਵਿਹਲਾ ਸੀ ਉਹਦੇ ਵਿੱਚ ਕੁਝ ਇੱਕ ਮਤਲਬ ਡਰਾਇੰਗਸ ਪੜਾਈਆਂ ਉਹ ਮੈਨੂੰ ਆਪ ਨੂੰ ਬੜੀਆਂ ਚੰਗੀਆਂ ਲੱਗੀਆਂ ਅੱਛਾ ਜੀ ਫਿਰ ਉਹਦੇ ਤੋਂ ਮੈਂ ਹੋਰ ਜਦੋਂ ਚੰਗਾ ਲੱਗਦਾ ਫਿਰ ਬੰਦਾ ਕਰ ਕਰਦਾ ਹੀ ਹੈ ਪਹਿਲਾਂ ਛੋਟੇ ਹੁੰਦੇ ਕੁਛ ਨਹੀਂ ਸੀ ਅੱਛਾ ਇਹ ਮਤਲਬ 11ਵੀਂ 12ਵੀਂ ਦੀ ਗੱਲ ਅੱਛਾ ਇੱਕ ਉਦੋਂ ਪੰਜਾਬ ਦੇ ਵਿੱਚ ਪੜਦੇ ਸੀ ਪੰਜਾਬ ਜੀ ਅੱਛਾ ਕਿ ਪਿੱਛੋਂ ਇਲਾਕਾ ਕਿਹੜਾ ਬਣਾ ਸਾਡਾ ਕੰਢੀ ਇਲਾਕਾ ਹੀ ਪੰਜਾਬ ਦਾ ਗੜ ਸ਼ੰਕਰ ਬਲਾਚ ਵਾਲੇ ਪਾਸੇ ਅਨੰਦਪੁਰ ਸਾਹਿਬ ਵਾਲੇ ਪਾਸੇ ਅੱਛਾ ਤੇ ਜਦੋਂ ਤੁਹਾਨੂੰ ਇਹ ਕੈਨੇਡਾ ਦੇ ਵੀ ਸਟਾਰਟ ਕਰਦੇ ਹੋ ਕਿ ਤੁਸੀਂ ਪੰਜਾਬ ਦੇ ਵੀ ਸਟਾਰਟ ਪੰਜਾਬ ਇਨਾਮ ਸਟਾਰਟ ਤੁਹਾਡੇ ਜਦੋਂ ਸਭ ਤੋਂ ਪਹਿਲਾ ਚਿੱਤਰ ਯਾਦ ਹੈ ਤੁਸੀਂ ਕਿਹੜਾ ਚਿੱਤਰ ਬਣਾਇਆ ਜਿਨੇ ਤੁਹਾਨੂੰ ਮਕਬੂਲੀਅਤ ਦਿੱਤੀ ਹੈ ਵੀ ਤੁਹਾਨੂੰ ਜਾਣ ਪਹਿਚਾਨ ਤੁਹਾਡੀ ਮੀਡੀਆ ਦੇ ਵਿੱਚ ਸੰਸਾਰ ਦੇ ਵਿੱਚ ਤੁਹਾਡੀ ਹੋਣੀ ਸ਼ੁਰੂ ਹੋਈ ਅ ਰੇ ਨਹੀਂ ਪਤਾ ਇਹਨਾਂ ਚਿੱਤਰ ਚਿੱਤਰ ਵੱਲੋਂ ਮੈਂ ਲਗਾਤਾਰ ਬਣਾਉਂਦਾ ਰਿਹਾ ਹਾਂ ਜੀ ਸਟਾਰਟਿੰਗ ਕਿੱਥੋਂ ਕੀਤੀ ਗੁਰੂ ਸਾਹਿਬਾਨ ਦੇ ਚਿੱਤਰ ਬਣਾਉਣੇ ਸ਼ੁਰੂ ਕੀਤੇ ਜਾਂ ਸਿੱਖ ਸ਼ਹੀਦਾਂ ਦੇ ਜਾਂ ਫਿਰ ਸਿੱਖ ਇਤਿਹਾਸ ਦੇ ਨਾਲ ਸੰਬੰਧ ਜਿਵੇਂ ਅਸੀਂ ਦੇਖਦੇ ਹਾਂ ਗੁਰਸਿੱਖਾਂ ਦੇ ਪਹਿਲਾਂ ਪਹਿਲਾਂ ਤਾਂ ਦਾ ਸਿੱਖਣ ਵਾਲੇ ਦਰਿਆ ਬਹੁਤ ਜ਼ਿਆਦਾ ਤੇ ਜੋ ਵੀ ਮੈਂ ਕਾਪੀ ਕਰਦਾ ਰਿਹਾ ਕਿਉਂਕਿ ਉਸ ਤਰ੍ਹਾਂ ਨਾਲ ਸੰਗੀਤ ਚ ਆਪ ਨੂੰ ਸਟਾਰ ਸੌਖੇ ਲੱਭ ਜਾਂਦੇ ਚਿੱਤਰਕਾਰੀ ਚ ਬੜਾ ਔਖਾ ਲੱਭਦਾ ਉਸਤਾਦ ਕੌਣ ਹੈ ਤੁਹਾਡਾ ਜੀ ਮੈਂ ਪੱਖੋ ਬੱਕਰੀ ਥਾਵਾ ਤੇ ਜੋ ਕੁਝ ਲੱਭਦਾ ਰਿਹਾ ਉਹ ਤੋਂ ਉਦੋਂ ਜੋ ਵੀ ਮੱਲ ਭਾਵੇਂ ਜੜੀਆਂ ਇੱਥੇ ਦੀਆਂ ਇਨਸਟਰਕਸ਼ਨਲ ਵੀਡੀਓਜ਼ ਹੁੰਦੀਆਂ ਆਰਟਿਸਟਾਂ ਦੀ ਉੱਥੋਂ ਲੈ ਕੇ ਕਿਸੇ ਨੂੰ ਮਿਲ ਕੇ ਜੇ ਕਿਸੇ ਨੇ ਕੁਝ ਦੱਸ ਦਿੱਤਾ ਇਹਦਾ ਹੌਲੀ ਹੌਲੀ ਚੀਜ਼ਾਂ ਤੁਹਾਡਾ ਸਭ ਤੋਂ ਪਿਆਰਾ ਚਿੱਤਰ ਜਿਹੜਾ ਤੁਹਾਡੇ ਬਹੁਤ ਕਲੋਜ਼ ਹੈ ਜਿਹਦੇ ਤੁਸੀਂ ਬਹੁਤ ਜਦੋਂ ਤੁਸੀਂ ਵੀ ਕੋਈ ਚੀਜ਼ ਮਹਿਸੂਸ ਕਰੋ ਤੇ ਉਹ ਚਿੱਤਰ ਨੂੰ ਦੇਖਦੇ ਹੋਵੇਂ ਤੁਹਾਨੂੰ ਲੱਗੇ ਵੀ ਹਾਂ ਮੇਰੀ ਇਹ ਜਿਹੜੀ ਉਤਮ ਕਲਾਕ੍ਰਿਤੀ ਹੈਗੀ ਆ ਇੱਕ ਦੋ ਤਾਂ ਹੈਗੇ ਨੇ ਉਹ ਜਿਹੜੇ ਮੈਂ ਪਬਲਿਕ ਨਹੀਂ ਕੀਤੇ ਪਰ ਇੱਕ ਭਗਤਪੂਰਨ ਸਿੰਘ ਉਹਨਾਂ ਦਾ ਪੋਰਟਰੇਟ ਹੈ ਉਹ ਉਹ ਬਹੁਤ ਸੋਹਣਾ ਲੱਗਦਾ ਮੈਨੂੰ ਮੈਂ ਆਪ ਹੀ ਬਣਾਇਆ ਪਰ ਮੈਨੂੰ ਆਪ ਨੂੰ ਬੜਾ ਚੰਗਾ ਲੱਗਦਾ ਜਿਹੜਾ ਉਹ ਭਗਤਪੂਰਨ ਸਿੰਘ ਦਾ ਚਿੱਤਰ ਹੈ ਤੁਸੀਂ ਕਿਤੇ ਉਹਨਾਂ ਦੇ ਜਿਹੜਾ ਸਥਾਨ ਹੈ ਜਦ ਬੀਬੀ ਜੀ ਨੇ ਉਹਨਾਂ ਨੂੰ ਕਦੇ ਦਿਖਾਨ ਦੀ ਜਾਂ ਕਦੇ ਉਹਨਾਂ ਨੂੰ ਭੇਟ ਕਰਨ ਬਾਰੇ ਸੋਚਿਆ ਕਦੇ ਵੀ ਮੇਰੀ ਇੱਛਾ ਸੀਗੀ ਪਰ ਮੇਤੋਂ ਜਾ ਨਹੀਂ ਪਾਇਆ ਹੁਣ ਜਦੋਂ ਅਗਲੀ ਵਾਰੀ ਮੈਂ ਗਿਆ ਮੈਂ ਜਾ ਕੇ ਆਉਂਗਾ ਜੀ ਉਦੋਂ ਅਸੀਂ ਇੱਕ ਚਿੱਤਰਕਾਰ ਬਾਰੇ ਦੇਖਦੇ ਆ ਕੋਈ ਵੀ ਤੁਹਾਡੀ ਪੋਰਟਰੇਟ ਦੇਖਦੇ ਆ ਉਦੋਂ ਅਸੀਂ ਦੇਖਦੇ ਆ ਵੀ ਇਹ ਸਵਾਲ ਆਮ ਸੰਗਤਾਂ ਦੇ ਵੀ ਹੁੰਦਾ ਵੀ ਮਹਿੰਗੀ ਬਹੁਤ ਹੈ ਜੀ ਇਹ ਹੈਨਾ ਬੜੀ ਕੀਮਤੀ ਹੈ ਪਰ ਉਸ ਦੇ ਪਿੱਛੇ ਬੈਕਗ੍ਰਾਉਂਡ ਦੇ ਪਿੱਛੇ ਉਹਦੀ ਮਿਹਨਤ ਕਿੰਨੀ ਹੈ ਉਹਦੇ ਬਾਰੇ ਦੱਸੋ ਵੀ ਕਿੰਨੀ ਕ ਮਿਹਨਤ ਕਿੰਨਾ ਕ ਤੁਹਾਨੂੰ ਉਹਦੇ ਲਈ ਪੜ੍ਹਨਾ ਪੈਂਦਾ ਕਿੰਨੀ ਕ ਸਟੱਡੀ ਕਰਨੀ ਪੈਂਦੀ ਉਹਦੀ ਬੈਕਗ੍ਰਾਉਂਡ ਮਿਹਨਤ ਬਾਰੇ ਦੱਸੋ ਇਹਦਾ ਜੇ ਵੱਲ ਸਾਰਾ ਕਾਊਂਟ ਕਰਨਾ ਹੋਵੇ ਫਿਰ ਤਾਂ ਜਦੋਂ ਸਿੱਖਣ ਨੂੰ ਜਿਹੜਾ ਟਾਈਮ ਲੱਗਿਆ ਹਾਂਜੀ ਮਤਲਬ 3-4 ਸਾਲ 5 ਸਾਲ ਮੇਰਾ ਉਸ ਤਰ੍ਹਾਂ ਮੈਨੂੰ ਥੋੜਾ ਆਫਫੀਨ ਲੱਗਿਆ ਸਾਰਾ ਮੇਰਾ ਬਜਾਏ ਟਾਈਮ ਲੱਗਿਆ ਜੇ ਮਤਲਬ ਉਸਤਾਦ ਮਿਲ ਜਾਏ ਥੋੜਾ ਛੇਤੀ ਵੀ ਹੋ ਜਾਂਦਾ ਸੋ ਉਹ ਤੋਂ ਇਲਾਵਾ ਫਿਰ ਜੇ ਹਿਸਟਰੀ ਦਾ ਚਿੱਤਰ ਹੈ ਉਹ ਹਿਸਟਰੀ ਦੀ ਪੜਾਈ ਤੇ ਉਹ ਤੋਂ ਬਾਅਦ ਜਿਹੜੀ ਸਾਡੀ ਹਿਸਟਰੀ ਹੈ ਇਹਦੇ ਵਿੱਚ ਇੱਕ ਆਪਾਂ ਨੂੰ ਮਤਲਬ ਜਿ ਚਿੱਤਰਕਾਰ ਦੇ ਬਖਸਤੋਂ ਇੱਕ ਸਵਸਿਆ ਆ ਰਹੀ ਹੈ ਕਿ ਆਪਣੇ ਘਟਨਾਵਾਂ ਦੇ ਵੇਰਵੇ ਹੈਗੇ ਆ ਉਹਦਾ ਜਿਹੜਾ ਇੱਕ ਆਬਜੈਕਟਿਵ ਜਾਂ ਵੇਰਵਾ ਹੁੰਦਾ ਉਹ ਬਹੁਤ ਘੱਟ ਹੈ ਉਹ ਗੋਰਿਆਂ ਨੇ ਥੋੜਾ ਕੀਤਾ ਜਿਹੜਾ ਅਰਬੀ ਫਾਰਸੀ ਵਾਲੇ ਉਹ ਉਹ ਪਾਸੇ ਵਾਲਾ ਹਜੇ ਬਹੁਤਾ ਖੁੱਲਿਆ ਨਹੀਂ ਆਪਣੇ ਕੋਲ ਉਹਦੀ ਉਹ ਹਿਸਟਰੀ ਬਹੁਤੀ ਟ੍ਰਾਂਸਲੇਟ ਨਹੀਂ ਹੋਈ ਸੋ ਉਹ ਵੇਰਵੇ ਬਹੁਤ ਘੱਟ ਹੈ ਤੇ ਕਿਸ ਤਰ੍ਹਾਂ ਦਾ ਕਹ ਲੋ ਕਿ ਘੋੜਿਆਂ ਦਾ ਹਾਰ ਸ਼ਿੰਗਾਰ ਸੀਗਾ ਕਿੰਦਾਂ ਦੀਆਂ ਚੀਜ਼ਾਂ ਸੀਗੀਆਂ ਕੀ ਸੀਗਾ ਉਹਨੂੰ ਬਹੁਤ ਟਾਈਮ ਲੱਗਦਾ ਉਹ ਬਹੁਤ ਮਿਹਨਤ ਵਗਦੀ ਬਹੁਤ ਜ਼ਿਆਦਾ ਇੱਕ ਹੋਰ ਹੈ ਵੀ ਜੇ ਮੇਰਾ ਕੰਮ ਬਹੁਤਾ 18ਵੀਂ ਸਦੀ ਤੇ ਆ 18ਵੀਂ ਸਦੀ ਤਕਰੀਬਨ ਸਾਰੀ ਲੜਾਈ ਚੱਲਦੀ ਰਹੀ ਜੀ ਉਹ ਹੁਣ ਜਦੋਂ ਐ ਲੜਾਈ ਚੱਲਦੀ ਰਹੇ ਉਦੋਂ ਇਹ ਜਿਹੜੇ ਵੇਰਵੇ ਆ ਇਹ ਨਹੀਂ ਸਾਂਭੇ ਜਾਂਦੇ ਹਾਂ ਚੰਗਾ ਜੁੱਧਾ ਵੇਲੇ ਦੀ ਜਿਹੜੇ ਸਾਂਭੇ ਜਾਂਦਾ ਸੋ ਫਿਰ ਜਦੋਂ ਇਹ ਜੇਮਸ ਫਰਾਊਨ ਜਾਂ ਹੋਰ ਇੱਕ ਦੋ ਬੰਦੇ ਗਏ ਜਦੋਂ ਮਲ 1783 ਦੇ ਨੇੜੇ ਉਹਨਾਂ ਨੂੰ ਲੱਗਿਆ ਵੀ ਹੁਣ ਸਿੱਖ ਵਧਣਗੇ ਕਿ ਉਹਨਾਂ ਨੇ ਸਿੱਖਾਂ ਦੀ ਸਟੱਡੀ ਲਈ ਆਪਣੇ ਬੰਦੇ ਭੇਜੇ ਉਹਨਾਂ ਨੇ ਕੁਝ ਵੇਰਵੇ ਲਿਖਿਆ ਜਾਂ ਉਹ ਤੋਂ ਇਲਾਵਾ ਹੋਰ ਸਮੇਂ ਦੇ ਜਿਹੜੇ ਮੁਗਲਾਂ ਦੀ ਆਰਮੀ ਦਾ ਹਸਾਬ ਸੀਗਾ ਜਾਂ ਹੋਰ ਉਹਨਾਂ ਦੇ ਬਾਰੇ ਕਿਤਾਬਾਂ ਹੈਗੀਆਂ ਸੋ ਉਹ ਵੇਰਵੇ ਲਪਣੇ ਬਹੁਤ ਟਾਈਮ ਲਾਦਾ ਛੋਟੇ ਛੋਟੇ ਚੀਜ਼ ਇੱਕ ਇੱਕ ਗੱਲ ਫੇਰ ਕਪੜੇ ਪਹਿਰਾਵਾ ਕਿਦਾਂ ਦਾ ਅਜਾ ਸਿੰਘਾਂ ਦਾ ਪਹਿਰਾਵਾ ਤਕਰੀਬਨ ਸੇਮ ਸੀਗਾ ਉੱਤ ਘਟ ਹੈ ਪਰ ਹੋਰ ਜਿਹੜੀ ਚੱਲਦੀ ਜ਼ਿੰਦਗੀ ਸੀ ਉਹਦੇ ਪਹਿਰਾਵੇ ਬਾਰੇ ਉਸ ਸਮੇਂ ਤੇ ਪੰਜਾਬ ਦੇ ਵਿੱਚ ਖਾਸ ਕਰ ਬਹੁਤ ਥਾੜੇ ਜਿਹਾ ਲੱਭ ਨੇ ਸੋ ਉਹ ਉਹ ਸਮਾਂ ਬਹੁਤ ਲੱਗਦਾ ਉਹਨੂੰ ਤਾਂ ਗਿਣਿਆ ਨਹੀਂ ਜਾ ਸਕਦਾ ਉਹਦਾ ਉਹਦਾ ਬਹੁਤ ਜ਼ਿਆਦਾ ਫਿਰ ਉਹ ਜਦੋਂ ਸਾਰਾ ਕੁਝ ਲੱਭ ਜਾਂਦਾ ਜਿਦਾ ਇੱਕ ਵੱਡੇ ਘੱਲੂ ਘਾਰੇ ਦੇ ਪੇਂਟਿੰਗ ਹੋ ਸ਼ੁਰੂ ਕੀਤੀ ਹੋਈ ਆ ਉਹ ਅਜੇ ਕੰਪਲੀਟ ਨਹੀਂ ਹੈ ਉੱਥੇ ਤਾਂ ਜਿੱਥੋਂ ਜਿੱਥੋਂ ਜੋ ਵੀ ਲੱਭ ਗਿਆ ਇੱਕ ਤਹਿਮਾਸ ਨਾਵ ਤਾ ਉਹ ਆਪ ਵਿੱਚ ਇਨਵੋਲਡ ਸੀਗਾ ਬੰਦਾ ਉਹਨੇ ਆਪਣੀ ਬਾਇਓਗ੍ਰਾਫੀ ਲਿਖੀ ਹੋਈ ਹੈ ਕੋਈ ਕਿਤੇ ਇੱਕ ਚੀਜ਼ ਮਿਲ ਗਈ ਉਹ ਕਹਿੰਦੇ ਉਹਨੇ ਉਹਦੇ ਵਿੱਚ ਲਿਖਿਆ ਹੈ ਪੇ ਉਹ ਟੁੱਪੇ ਵਾਲੀ ਉਹਨੇ ਬੰਨੀ ਸੀ ਦਸਤਾਰ ਜਾਂ ਅਫਦਾਲੀ ਨੇ ਕਹਿਤਾ ਜੈਨ ਖਾਨ ਉਹਨਾਂ ਨੂੰ ਪੇ ਜਿਹੜੇ ਸਾਡੇ ਇੱਥੇ ਦੇ ਫੌਜੀ ਐ ਉਹਨਾਂ ਦੇ ਘਾਹ ਦੀਆਂ ਤਿਹੜਾਂ ਲਾ ਦੋ ਦਸਤਾਰ ਤੇ ਪਛਾਣ ਲਈਏ ਵੀ ਉਹਨਾਂ ਨੇ ਖੁੱਲੇ ਕਿਹਾ ਸੀ ਨਾ ਪੇ ਜਿਹੜਾ ਵੀ ਹਿੰਦੁਸਤਾਨੀ ਐ ਉਹ ਜਿਹੜਾ ਸਿੰਧ ਤੋਂ ਪਾਰ ਆਇਆ ਉਹ ਮਾਰਨਾ ਇਸ ਜੰਗ ਚ ਸਿੱਖਾਂ ਦੇ ਨਾਲ ਕੋਈ ਉਦਾਂ ਵੀ ਤੁਰਿਆ ਹੋਵੇ ਉਹ ਵੀ ਨਹੀਂ ਆਪਾਂ ਛੱਡਣਾ ਸੋ ਫਿਰ ਉਹ ਛੋਟੇ ਛੋਟੇ ਵੇਰ ਵੇ ਲੱਭਦੇ ਲੱਭਦੇ ਇੱਕ ਉਹ ਉਸ ਵੇਲੇ ਇੱਕ ਗਨ ਉਹਨਾਂ ਨੇ ਵਰਤੀ ਸੀ ਮਤਲਬ ਦਾ ਬਲੰਡਰ ਬਸਟ ਕਹਿੰਦੇ ਉਹਨੂੰ ਇੰਗਲਿਸ਼ ਬਲੰਡਰ ਬਸਟ ਕਹਿੰਦੇ ਮਤਲਬ 2 ਫੁੱਟ ਦੀ ਦੋ ਤਾਂ ਵੀ ਥੋੜੇ ਘੱਟ ਹੀ ਹੁੰਦੇ ਸੋ ਇਦਾਂ ਦੇ ਛੋਟੇ ਛੋਟੇ ਵੇਰ ਵੇ ਲੱਪਣੇ ਉਹ ਉਹ ਜ਼ਿਆਦਾ ਟਾਈਮ ਲੱਗਦਾ ਅੱਛਾ ਜੀ ਅਸੀਂ ਇਹ ਪੁੱਛੀਏ ਵੀ ਜਿਵੇਂ ਇੱਕ ਚਿੱਤਰ ਕੋਈ ਵੀ ਤੁਹਾਨੂੰ ਬਣਾਉਣ ਵੇਲੇ ਇੱਕੋ ਸਮੇਂ ਚ ਬੈਠ ਕੇ ਬਣਾ ਦਿੰਦੇ ਹੋ ਵੀ ਇੱਕ ਦਿਨ ਲੱਗ ਗਿਆ ਕਿੰਨਾ ਕੁ ਸਮਾਂ ਇੱਕ ਚਿੱਤਰ ਨੂੰ ਤੁਹਾਡੇ ਵੱਧ ਤੋਂ ਵੱਧ ਸਮਾਂ ਲੱਗਿਆ ਵੀ ਅੱਜ ਤੱਕ ਤੁਸੀਂ ਸੋਚੋ ਵੀ ਮੇਰੇ ਇਸ ਇੱਕ ਚਿੱਤਰ ਨੂੰ ਬਣਾਉਣ ਵੇਲੇ ਬਹੁਤ ਲੰਬਾ ਸਮਾਂ ਲੱਗਿਆ ਕੋਈ ਦੱਸ ਸਕਦੇ ਹੋ ਨਹੀਂ ਸਮਾਂ ਕਾਊਂਟ ਕਰਨਾ ਬਹੁਤ ਜ਼ਿਆਦਾ ਔਖਾ ਅੱਛਾ ਵੱਲੋਂ ਸਮਾਂ ਕਾਊਂਟ ਕਰ ਲਾਜੀਏ ਫਿਰ ਤਾਂ ਕੰਮ ਨਹੀਂ ਹੁੰਦਾ ਫਿਰ ਉਹ ਮਤਲਬ ਦਿਮਾਗ ਚੋਂ ਰਹਿਣਾ ਫਿਰ ਇਹਦਾ ਸਮਾਂ ਵੀ ਕਿੰਨਾ ਹੈ ਕਿੰਨਾ ਹੈ ਤੇ ਸਮਾਂ ਦਾ ਅੰਦਾਜ਼ਾ ਨਹੀਂ ਪਰ ਜਿਹੜੀ ਇਹ ਵੱਡੇ ਕੱਲੂ ਕਾਲੀ ਪੇਂਟਿੰਗ ਆ ਉਹ ਇਨਕੰਪਲੀਟ ਇਸੇ ਕਰਕੇ ਆ ਵੀ ਮੈਂ 2 ਮਹੀਨੇ 2 ਕਿ 2.5 ਮਹੀਨੇ ਲੱਗਾ ਰਿਹਾ ਪਰ ਮੇਰਾ ਸਾਰਾ ਕੁਝ ਹੀ ਰੁਕ ਗਿਆ ਬਾਕੀ ਪਰ ਕੰਮ ਹੋਰ ਵੀ ਸੀਗਾ ਜਿਹੜਾ ਮੈਨੂੰ ਕਰਨਾ ਪੈਣਾ ਹੈਗਾ ਫਿਰ ਉਹ ਮੈਨੂੰ ਰੁਕ ਨਹੀਂ ਤੇ ਹੋ ਜਾਦਾ ਉਹਨੂੰ ਹੋਰ 2-4 ਮਹੀਨੇ 6 ਮਹੀਨੇ ਲੱਗ ਜਾਂਦੇ ਅੱਛਾ ਇੱਕ ਚਿੱਤਰ ਨੂੰ ਬਣਾਉਣ ਲੱਗੇ ਇਹਨਾਂ ਸਮਾਂ ਲੱਗ ਜਾਂਦਾ ਡਿਪੈਂਡ ਕਰਦਾ ਕਿੰਨੀ ਕੁ ਡਿਟੇਲ ਹੈ ਕਿੰਨਾ ਕੁਝ ਵੇਰਵਾ ਆ ਕਿੰਨਾ ਕੁ ਤੁਸੀਂ ਉਹ ਚੀਜ਼ਾਂ ਜੋੜਨੀਆਂ ਚਾਹਦੇ ਹੋ ਸੋ ਚੱਲੀ ਜਾਂਦਾ ਉਹ ਟਾਈਮ ਦਾ ਨਹੀਂ ਕੋ ਸਾ ਮਤਲਬ ਇਸ ਤਰ੍ਹਾਂ ਕੈਮ ਕਰਨਾ ਪਿਆ ਇਹਨੂੰ ਇੰਨੇ ਦਿਨ ਲੱਗੇ ਜਾਂਨੇ ਹਫਤੇ ਲੱਗੇ ਉਹ ਆਖਾ ਅੱਛਾ ਕਈ ਆਮ ਇਹ ਸਵਾਲ ਕਰਦੇ ਆ ਵੀ ਸਾਡੇ ਗੁਰੂ ਸਾਹਿਬਾਨ ਦੇ ਚਿੱਤਰ ਨਹੀਂ ਬਣਦੇ ਹੈਨਾ ਫਿਰ ਵੀ ਬਣਾਏ ਜਾਂਦੇ ਆ ਐਂ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ ਦੇਖੋ ਗੁਰੂ ਸਾਹਿਬ ਦੇ ਵੇਲੇ ਉਹ ਚਿੱਤਰ ਬਣਦੇ ਸੀ ਪਰ ਗੁਰੂ ਸਾਹਿਬ ਨੇ ਉਸ ਵੇਲੇ ਦੇ ਚਿੱਤਰ ਗੁਰੂ ਸਾਹਿਬ ਦੀ ਯਾਦ ਵਿੱਚ ਹੈਗੇ ਆ ਜੀ ਗੁਰੂ ਸਾਹਿਬ ਦੇ ਸਾਹਮਣੇ ਨਹੀਂ ਹੈਗੇ ਜੀ ਜਿੰਨੇ ਵੀ ਤਿੰਨ ਚਾਰ ਚਿੱਤਰ ਇੱਕ ਮਿਲਦੇ ਆ ਇੱਕ ਆਸਾਮ ਵਾਲੇ ਪਾਸੇ ਪਿਆ ਇੱਕ ਨੇਪਾਲ ਦੇ ਵਿੱਚ ਹੈ ਜਾਂ ਇੱਕ ਬਿਹੋਰ ਨੇ ਜਕਸੀਵੇਂ ਪਾਸ਼ਾ ਦਾ ਹੈ ਉਹ ਕੋਈ ਵੀ ਚਿੱਤਰ ਐ ਨਹੀਂ ਹੈ ਕਿ ਗੁਰੂ ਸਾਹਿਬ ਦੇ ਸਾਹਮਣੇ ਬਣਿਆ ਹੋਵੇ ਵੀ ਸਾਹਮਣੇ ਨਹੀਂ ਸਾਰੇ ਯਾਦ ਵਿੱਚ ਹੀ ਬਣੇ ਉਹਨਾਂ ਦੇ ਉਹਨਾਂ ਦੀ ਸਿਮਰਨ ਭਗਤੀ ਰਾਈ ਵੀ ਉਹਨਾਂ ਨੂੰ ਸਿਮਰਨ ਦਿਮਾਗ ਦੇ ਵਿੱਚ ਬਿਠਾ ਕੇ ਵੀ ਸਾਡੇ ਗੁਰੂ ਸਹਿਬਾਨ ਇਸ ਤਰ੍ਹਾਂ ਦੇ ਹੋਣ ਹਾਂਜੀ ਹਾਂ ਸੋ ਉਹ ਦੂਜਾ ਹੈ ਕਿ ਭਾਈ ਗੁਰਦਾਸ ਜੀ ਹੁਣੇ ਬਹੁਤ ਸਾਫ਼ ਹੀ ਲਿਖਿਆ ਆਪਣੀਆਂ ਵਾਰਾਂ 'ਚ ਕਿ ਗੁਰਮੂਤ ਗੁਰਸ਼ਬਦ ਹੈ ਤੇ ਨਾਲ ਹੀ ਉਹਨਾਂ ਨੇ ਸੰਗਤ ਦੀ ਗੱਲ ਕੀਤੀ ਤੇ ਸੰਗਤ ਵਿੱਚ ਜਾ ਕੇ ਉਹ ਉਹਨਾਂ ਦੇ ਦਰਸ਼ਨ ਹੋ ਸਕਦੇ ਜਾਂ ਇੱਕ ਵੇਰਵਾ ਸਾਖੀ ਦਾ ਨਾ ਜਦੋਂ ਦਸਵੇਂ ਪਾਤਸ਼ਾਹ ਇਧਰੋਂ ਲੱਖਣ ਤੋਂ ਮਾਤਾ ਜੀ ਉਹਨਾਂ ਨੂੰ ਪਿਆ ਕਿ ਦਿੱਲੀ ਜਾਣ ਲਈ ਉਹਨਾਂ ਨੇ ਕਿਹਾ ਪਿਆ ਆਪਾਂ ਤੁਹਾਡੇ ਦਰਸ਼ਨਾਂ ਤੋਂ ਬਿਨਾਂ ਨਹੀਂ ਪ੍ਰਸ਼ਾਦਾ ਛਕਦੇ ਤੇ ਗੁਰੂ ਸਾਹਿਬ ਨੇ ਆਪਣਾ ਸ਼ਸਤਰ ਦਿੱਤਾ ਜੀ ਵੀ ਇਹ ਸ਼ਸਤਰ ਦੇ ਦਰਸ਼ਨ ਕਰਕੇ ਤੁਸੀਂ ਪ੍ਰਸ਼ਾਦਾ ਛਕ ਲੈਣਾ ਸੋ ਉਹ ਤੋਂ ਇਲਾਵਾ ਜਿਹੜਾ ਸਿੱਧਾ ਉਹਨਾਂ ਦਾ ਪੋਰਟਰੇਟ ਹੈ ਜਾਂ ਹੋਰ ਸਿੱਤਰ ਹੈ ਬਣੇ ਬਹੁਤ ਹੋਏ ਆ ਪਰ ਮਤਲਬ ਉਹਦੇ ਗੁਰਮਤ ਦੇ ਨੁਕਤੇ ਤੋਂ ਦੇਖੀਏ ਤਾਂ ਉਹ ਠੀਕ ਆ ਲੀ ਤੁਸੀਂ ਜਿਹੜੇ ਇਹ ਪ੍ਰਦਰਸ਼ਨੀ ਤੁਸੀਂ ਇੱਥੇ ਲਾਈ ਹੈ ਕਿਸੇ ਹੋਰ ਕੰਟਰੀ ਦੇ ਵਿੱਚ ਵੀ ਗਏ ਹੋ ਹਾਂਜੀ ਪ੍ਰਦਰਸ਼ਨੀ ਤਾਂ ਲੱਗਦੀ ਰਹਿੰਦੀ ਹੈ ਮਤਲਬ ਹੋਰਨਾਂ ਪਾਸੇ ਪਰ ਹੁਣੇ ਹੀ ਇੱਕ ਸਿਡਨੀ ਗਲੈਨਵੁੱਡ ਗੁਰਦੁਆਰਾ ਸਾਹਿਬ ਹੈ ਉੱਥੇ ਮਿਊਜ਼ੀਅਮ ਬਣਿਆ ਕੁਝ ਥੋੜੀ ਸਪੈਸ਼ਲ ਪਹੁੰਚੀ ਹੈ ਜਿਹੜੇ ਤੁਹਾਡੇ ਚਿੱਤਰ ਬਣਾਏ ਹਾਂਜੀ ਉਹ ਮੈਂ ਕਿਊਰੀਟੀ ਕੀਤਾ ਉਹਦੇ ਵਿੱਚ 10-12 ਮੇਰੇ ਚਿੱਤਰ ਨੇ ਸੋ ਸਾਰਾ ਬਾਕੀ ਆਰਟਿਸਟਾਂ ਦੇ ਵੀ ਨੇ 14 ਆਰਟਿਸਟਾਂ ਦਾ ਕੰਮ ਆ ਉਹਦੇ ਸੀ ਜੀ ਤੇ ਜੇ ਅਸੀਂ ਲਾਸਟ ਦੇ ਵਿੱਚ ਦੇਖੀਏ ਜਿਹੜੇ ਆ ਚਿੱਤਰ ਨੇ ਆ ਜਿਹੜੇ ਸਾਹਮਣੇ ਤੁਹਾਡੇ ਇਥੇ ਤੁਸੀਂ ਸੰਗਤ ਦੀ ਭੇਟ ਕਰਨੇ ਨੇ ਕਿੰਨੀ ਕੁ ਮਿਹਨਤ ਕਿੰਨਾ ਕੁ ਸਮਾਂ ਲੱਗ ਜਾਂਦਾ ਜੇ ਅਸੀਂ ਉਹ ਇੱਕ ਚਿੱਤਰ ਜਿਹੜਾ ਹੈਗਾ ਇੱਕ ਮਿੰਟ ਆ ਤੁਸੀਂ ਆਪਾ ਦੇਖ ਲਿਏ ਵੀ ਇਹਦੇ ਬਾਰੇ ਥੋੜਾ ਦੱਸ ਸਕਦੇ ਹੋ ਵੀ ਇਹ ਚਿੱਤਰ ਦੇ ਵਿੱਚ ਤੁਸੀਂ ਕਹਿਣਾ ਕੀ ਚਾਹੁੰਦੇ ਸੀ ਕਿ ਜਿਹੜਾ ਇਹ ਬਣਾਇਆ ਗਿਆ ਹੈਗਾ ਜੀ ਇਹ ਇਹ ਚਿੱਤਰਦਾਸ ਬਾਬਾ ਦੀਪ ਸਿੰਘ ਜੀ ਹੁਣੇ ਜਦੋਂ ਚੱਲੇ ਦਮਦੋਤ ਸਾਹਿਬ ਤੋਂ ਜੀ ਉਸ ਗੱਲ ਨੂੰ ਧਿਆਨ ਚ ਰੱਖ ਕੇ ਬਣਾਇਆ ਉਹ ਉਹਨਾਂ ਦੇ ਸ਼ਾਸਤਰਾਂ ਦੇ ਆਪਣੇ ਕੋਲ ਹੈਗੀਆਂ ਫੋਟੋਆਂ ਤੇ ਸ਼ਾਸਤਰ ਵੀ ਹੈਗੇ ਉਹਨਾਂ ਦੇ ਪਏ ਕਾਲ ਤੱਕ ਸਾਹਿਬ ਵੀ ਕੁਝ ਪਏ ਆ ਸੋ ਉਹ ਉਹਨਾਂ ਦੇ ਵੇਰਵੇ ਮਿਲਦੇ ਆ ਕਿ ਦੂਰੇ ਸ਼ਾਸਤਰ ਪਾ ਕੇ ਸਿੰਘ ਤੁਰੇ ਉਹ ਜਿੰਨਾ ਕੁ ਵੇਰਵਾ ਲੱਭਿਆ ਉਹਦੇ ਹਿਸਾਬ ਨਾਲ ਇਹ ਬਣਾਇਆ ਬਹੁਤ ਅਨੁਭਵ ਸ੍ਰੀ ਵੇਰਵਾ ਥੈਂਕ ਯੂ ਬਹੁਤ ਖਾਲਸਾ ਰਾਵੋ